ਦਾ ਸਦਕਾ ਕੁਰਬਾਨੀ ਕੀਤੀ ਹੈ ਰਵਿਦਾਸ ਮਹਾਰਾਜ ਜੀ ਨੇ, ਕੁਰਬਾਨੀ। ਆਪ ਜੀ ਨੇ ਇਤਿਹਾਸ ਬੜੇ ਵਾਰੀ ਸੁਣਿਆ ਹੋਣਾ ਹੈ, ਜਦੋਂ ਐ ਜੰਜੂ ਕੱਢ ਕੇ ਵਿਖਾਈ ਨਾ, ਰੰਬੀ ਮਾਰੀ, ਚਾਰ ਯੁੱਗਾਂ ਦੇ ਜੰਜੂ ਕੱਢ ਦਿੱਤੇ ਸੀ ਗੁਰੂ ਜੀ ਨੇ। ਆਖੋ ਸਤਨਾਮ। ਚਾਰ ਯੁੱਗਾਂ ਦੇ। ਉਹ ਇੱਕ ਦੀ ਗੱਲ ਕਰਦੇ ਹੋ ਜਿਹੜਾ ਉੱਪਰ ਦੀ ਪਾਇਆ ਹੋਇਆ ਤੁਸੀਂ ਕਹਿੰਦੇ ਅੰਦਰ ਹੀ ਹੈ ਸਾਰਾ ਕੁਝ। ਆਖੋ ਸਤਨਾਮ। ਵੇਖੋ ਗੁਰਮੁਖੋ, ਅੱਜ ਜੇ ਆਪਾਂ ਇੱਥੇ ਬੈਠ ਕੇ ਆ ਜਸ ਕਰ ਰਹੇ ਆ ਨਾ, ਤੇ ਗੁਰਮੁਖ ਪਿਆਰਿਓ ਪੜਿਓ ਪਿਆਰ ਦੇ ਨਾਲ। ਤੇਰੀ ਕਰਨੀ ਦੇ ਅੱਗੇ ਸੀਸ ਝੁਕਦਾ, ਕਾਂਸੀ ਵਾਲੇ ਸਾਹੇ ਸੈਨ ਸਾ। ਤੇਰੀ ਕਰਨੀ ਦੇ ਅੱਗੇ ਸੀਸ ਝੁਕਦਾ, ਕਾਂਸੀ ਵਾਲੇ ਸਾਹੇ ਸੈਨ ਸਾ।
ਤੇਰੀ ਕਰਨੀ ਦੇ ਅੱਗੇ ਹੈ ਸੀਸ ਝੁਕਦਾ,
ਕਾਂਸੀ ਵਾਲੇ ਸਾਹੇ ਸੈਨ ਸਾ।
ਤੇਰੀ ਕਰਨੀ ਦੇ ਅੱਗੇ ਹੈ ਸੀਸ ਝੁਕਦਾ,
ਕਾਂਸੀ ਵਾਲੇ ਸਾਹੇ ਸੈਨ
ਸ਼ਾਹ।
ਤੇਰੀ ਕਰਨੀ ਦੇ ਅੱਗੇ ਹੈ ਸੀਸ ਝੁਕਦਾ, ਕਾਂਸੀ ਵਾਲੇ ਸਾਹੇ ਸੈਣ ਸਾ। ਤੇਰੀ ਕਰਨੀ ਦੇ ਅੱਗੇ ਹੈ ਸੀਸ ਝੁਕਦਾ, ਕਾਂਸੀ ਵਾਲੇ ਸਾਹੇ ਸੈਣ ਸਾ।
ਕਾਂਸੀ ਵਾਲੇ ਸਾਹੇ ਸੈਨ ਸਾ। ਤੇਰੀ ਕਰਨੀ
ਸ਼ਾਹੇ ਸ਼ਹਿਨਸ਼ਾਹ।
ਤੇਰੀ ਕਰਨੀ ਦੇ ਅੱਗੇ ਹੈ ਸੀਸ ਝੁਕਦਾ, ਕਾਂਸੀ ਵਾਲੇ ਮੇਰੇ ਪਾਤਸ਼ਾਹ। ਤੇਰੀ ਕਰਨੀ ਦੇ, ਤੇਰੀ ਕਰਨੀ ਦੇ ਅੱਗੇ ਹੈ ਸੀਸ ਝੁਕਦਾ, ਕਾਂਸੀ ਵਾਲੇ ਮੇਰੇ ਪਾਤਸ਼ਾਹ।
ਤੇਰੀ ਕਰਨੀ ਦੇ ਅੱਗੇ ਹੈ ਸੀਸ ਝੁਕਦਾ, ਕਾਂਸੀ ਵਾਲੇ ਸ਼ਾਹੇ ਸ਼ਹਿਨਸ਼ਾਹ। ਤੇਰੀ ਕਰਨੀ ਦੇ ਅੱਗੇ ਹੈ ਸੀਸ ਝੁਕਦਾ, ਕਾਂਸੀ ਵਾਲੇ ਸ਼ਾਹੇ ਸ਼ਹਿਨਸ਼ਾਹ।
ਤੇਰੀ ਕਰਨੀ ਦੇ ਅੱਗੇ ਹੈ ਸੀਸ।
ਸੰਗਤ ਕਾਂਸੀ ਵਾਲੇ ਸਾਹੇ ਸੈਨ ਸਾ।
ਕਾਂਸ਼ੀ ਵਾਲੇ ਸ਼ਾਹੇ ਸ਼ਹਿਨਸ਼ਾਹ।
ਕੁਰਬਾਨੀ ਹੈ ਕਾਂਸੀ ਵਾਲੇ ਗੁਰੂ ਦੀ, ਕੁਰਬਾਨੀ ਹੈ ਸੰਗਤ ਜੀ। ਇਹ ਕੁਰਬਾਨੀ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ, ਆਖੋ ਸਤਨਾਮ। ਕੌਮ ਦੇ ਆਪਣੇ ਭਾਈਚਾਰੇ ਦੇ ਆਗੂ ਤੇ ਉਦੋਂ ਹੋਰ ਵੀ ਬੜੇ ਹੋਣਗੇ। ਜਿਵੇਂ ਆਪਾਂ ਅੱਜ ਚੁਣ ਲੈਂਦੇ ਆ, ਪੰਚਾਇਤ ਚੁਣਦੇ ਆ, ਆਗੂ ਚੁਣਦੇ ਆ, ਪ੍ਰਬੰਧਕ ਚੁਣਦੇ ਆ, ਆਗੂ ਤੇ ਉਦੋਂ ਵੀ ਹੋਣਗੇ, ਪਰ ਨਾਇਕ ਵੇਖੋ ਸਾਡਾ ਨਾਇਕ, ਤੁਮ ਦਾਤੇ ਠਾਕਰ ਪ੍ਰਤਪਾਲਕ ਨਾਇਕ
ਖਸਮ,
ਐਸਾ ਖਸਮ ਐਸਾ ਨਾਇਕ। ਨਾਗਰ ਸੈਨ ਦੀ ਕਚਹਿਰੀ ਦੇ ਵਿੱਚ, ਸਭਾ ਦੇ ਵਿੱਚ, ਆਹਾ, ਰਾਤ ਬੇਨਤੀ ਹੋ ਰਹੀ ਸੀ, ਕਹਿ ਦਿੱਤਾ ਸੀ ਆਪਨ ਬਾਪ ਨਹੀਂ ਕਿਸੀ ਕੋ, ਭਾਵਨ ਕੋ ਹਰ ਰਾਜਾ। ਤੇ ਨਾਲ ਹੀ ਬਚਨ ਕੀਤਾ, ਇਹ ਭੂਪਤ ਰਾਜੇ ਚਾਰ ਦਿਵਸ ਕੇ ਝੂਠੇ ਕਰਤ ਦਿਵਾਜਾ। ਆਖੋ ਸਤਨਾਮ। ਆ ਭੂਪਤ ਇਹ ਝੂਠੇ ਨੇ, ਆਖੋ ਸਤਨਾਮ। ਇਹ ਤੇ ਭਾਵਨਾ ਵਾਲਿਆਂ ਦਾ ਰੱਬ ਹੈ। ਕੁਰਬਾਨੀ ਹੈ, ਇਹ ਕੁਰਬਾਨੀ ਹਿੱਸੇ ਆਈ ਰਵਿਦਾਸ ਜੀ ਮਹਾਰਾਜ ਦੇ। ਹੋਰ ਇਹ ਕੁਰਬਾਨੀ ਨੂੰ ਰੰਗ ਕਦੋਂ ਚੜਿਆ? ਕੱਲ ਇਤਿਹਾਸ ਦੀ ਸਾਂਝ ਪਾਈ, ਇਹ ਪ੍ਰਫੁੱਲਤ ਹੋਈ ਇਹ ਕੁਰਬਾਨੀ ਕਿੰਨੇ ਸੌ ਸਾਲ ਬਾਅਦ ਕੱਚੀ ਗੜੀ ਚਮਕੌਰ ਦੀ ਵਿੱਚ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਦੋਂ ਐ ਸਿਰ ਦਾ ਤਾਜ ਕਲਗੀਆਂ ਵਾਲੇ ਨੇ ਬਾਬਾ ਸੰਗਤ ਸਿਰ ਦੇ ਸੰਗਤ ਸਿੰਘ ਦੇ ਐ ਸੀਸ ਤੇ ਸਜਾ ਦਿੱਤਾ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਬਾਬਾ ਸੰਗਤ ਸਿੰਘ ਰਵਿਦਾਸ ਜੀ ਦੀ ਅੰਸ਼ ਵੰਸ਼, ਪਟਨੇ ਦਾ ਜਨਮ, ਕਲਗੀਆਂ ਵਾਲੇ ਦਾ ਬਚਪਨ ਦਾ ਮਿੱਤਰ ਹੈ, ਆਖੋ ਸਤਨਾਮ। ਇੱਕ ਕੁਰਬਾਨੀ ਪ੍ਰਫੁੱਲਤ ਐ ਮਹਾਰਾਜ ਨੇ ਸਰਦਾਰੀਆਂ ਬਖਸ਼ ਦਿੱਤੀਆਂ। ਫਿਰ ਕਿਉਂ ਨਹੀਂ ਜਿੱਥੇ ਅੱਜ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਕੁਰਬਾਨੀ ਨੂੰ ਸੀਸ ਝੁਕਾਉਨੇ ਆ, ਉੱਥੇ।